ਸਭ ਕੁਝ ਛੱਡ ਕੇ ਪ੍ਰੋਡਿਊਸਰ DXX ਬਣ ਗਿਆ ਸਾਧ, ਜੰਗਲਾਂ ਦੇ ਵਿੱਚ ਕਰ ਰਿਹਾ ਭਗਤੀ, ਵੀਡੀਓ ਆਈਆਂ ਨੇ ਸਾਹਮਣੇ। YouTube, Facebook ਦੇ ਉੱਪਰ ਲੋਕ ਕੈਰੀਅਰ ਬਣਾਉਣ ਵਾਸਤੇ ਕਈ ਕਈ ਸਾਲ ਲਾ ਦਿੰਦੇ ਨੇ। ਪ੍ਰੋਡਿਊਸਰ ਨੇ ਕਈ ਸਾਲਾਂ ਦੀ ਮਿਹਨਤ ਨੂੰ ਮਾਰੀ ਲੱਤ। ਅੱਜ ਸਾਧਾਂ ਦੇ ਨਾਲ ਜੰਗਲਾਂ ਦੇ ਵਿੱਚ ਕਰ ਰਿਹਾ ਭਗਤੀ। ਵੀਡੀਓ ਹੋ ਰਹੀਆਂ ਨੇ ਵਾਇਰਲ।
चित्रकूट के जंगल में परोठा बन रहा है। हमारी ड्यूटी है बंदर को भगाने के लिए। प्रितपाल सिंह जी और अजीत सिंह जी हमारे गुरुजी सो रहे हैं। ये जंगल है, ये हमारी किचन है।
ਕਈ ਸਾਲਾਂ ਦੀ ਮਿਹਨਤ ਛੱਡ ਕੇ, ਸਭ ਕੁਝ ਤਿਆਗ ਕੇ ਜੰਗਲਾਂ 'ਚ ਜਾ ਕੇ ਭਗਤੀ ਕਰਨ ਲੱਗ ਗਿਆ। ਬਹੁਤ ਵੱਡੀ ਗੱਲ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੁਖ ਸੰਧੂ, jatt babe television ਦੇਖ ਰਹੇ ਹੋ। ਮਿੱਤਰੋ, ਪ੍ਰੋਡਿਊਸਰ DXX ਜੋ ਕਿ ਹਮੇਸ਼ਾ ਸੁਰਖੀਆਂ ਦੇ ਵਿੱਚ ਰਿਹਾ, ਚਾਹੇ ਨਿਹੰਗਾਂ ਦੇ ਨਾਲ ਪਿਆ ਪੰਗਾ ਹੋਵੇ ਜਾਂ ਫਿਰ ਸ਼ਬਦਾਵਲੀ ਹੋਵੇ ਜਿਹੜੀ ਕਿ ਉਹਨਾਂ ਨੇ ਆਪਣੀਆਂ ਸ਼ਾਰਟ ਫਿਲਮਾਂ ਦੇ ਵਿੱਚ ਬੋਲੀ। ਪਰ ਇਸ ਦੇ ਨਾਲ ਹੀ ਇੱਕ ਗੱਲ ਹੋਰ ਜੋ ਖਾਸ ਹੈ ਪ੍ਰੋਡਿਊਸਰ ਦੀ, ਜਿਹੜੇ ਉਹਨਾਂ ਨੂੰ ਜਾਣਦੇ ਨੇ, ਨੇੜੇ ਤੋਂ ਜਾਣਦੇ ਨੇ ਪ੍ਰੋਡਿਊਸਰ ਨੂੰ, ਕਹਿੰਦੇ ਨੇ ਕਿ ਸਾਫ਼ ਦਿਲ ਦਾ ਬੰਦਾ ਪ੍ਰੋਡਿਊਸਰ, ਚਾਹੇ ਫਿਲਮਾਂ ਦੇ ਵਿੱਚ, ਸ਼ਾਰਟ ਫਿਲਮਾਂ ਦੇ ਵਿੱਚ ਕਿਸੇ ਮਰਜ਼ੀ ਤਰ੍ਹਾਂ ਦੀ ਲੱਚਰਤਾ ਉਸਨੇ ਦਿਖਾਈ ਹੋਵੇ, ਉਸ ਦਾ ਵਿਰੋਧ ਹੋਇਆ ਹੋਵੇ, ਪਰ ਜਿਹੜੇ ਲੋਕ ਉਹਨੂੰ ਨੇੜੇ ਤੋਂ ਜਾਣਦੇ ਉਹ ਕਹਿੰਦੇ ਨੇ ਕਿ ਬੰਦਾ ਜਿਹੜਾ ਦਿਲ ਦਾ ਮਾੜਾ ਨਹੀਂ ਹੈਗਾ। ਕਈ ਵਾਰ ਜਿਹੜੇ ਫੈਸਲੇ ਲੈ ਲੈਂਦਾ, ਐਸੇ ਲੈਂਦਾ ਕਿ ਲੋਕ ਚੌਂਕ ਜਾਂਦੇ ਨੇ। ਹੁਣ ਪ੍ਰੋਡਿਊਸਰ ਨੂੰ ਲੈ ਕੇ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਪ੍ਰੋਡਿਊਸਰ ਨੇ ਇੰਟਰਨੈਟ ਦੇ ਉੱਪਰ ਕੰਮ ਕਰਨਾ ਬੰਦ ਕਰ ਦਿੱਤਾ। ਅਗਰ ਉਹਨਾਂ ਦਾ ਇੰਸਟਾਗ੍ਰਾਮ ਖੋਲ੍ਹਦੇ ਆ, ਬਹੁਤ ਦਿਨ ਹੋ ਗਏ ਕੋਈ ਪੋਸਟ ਤੱਕ ਨਹੀਂ ਪਈ ਉਹਨਾਂ ਦੇ ਇੰਸਟਾਗ੍ਰਾਮ ਦੇ ਉੱਪਰ। ਅਤੇ ਹੁਣ ਇੱਕ ਖਬਰ ਇਹ ਆ ਰਹੀ ਹੈ ਕਿ ਜਿਹੜੇ ਪ੍ਰੋਡਿਊਸਰ ਨੇ, ਪ੍ਰੋਡਿਊਸਰ DXX ਕੋਟਦੁੰਨੇ ਵਾਲੇ, ਉਹ ਸਾਰਾ ਕੁਝ ਛੱਡ ਕੇ ਸਾਧ ਬਣ ਗਏ ਨੇ। ਚਿੱਤਰਕੂਟ ਦੇ ਜੰਗਲਾਂ 'ਚ ਪ੍ਰੋਡਿਊਸਰ ਦੀਆਂ ਵੀਡੀਓ ਆ ਰਹੀਆਂ ਨੇ। ਚਿੱਤਰਕੂਟ ਦੇ ਜੰਗਲਾਂ 'ਚ ਸਾਧਾਂ ਦੇ ਨਾਲ ਬੈਠ ਕੇ ਭਗਤੀ ਕਰ ਰਿਹਾ, ਉਸੇ ਰੰਗ ਦੇ ਵਿੱਚ ਰੰਗਿਆ ਹੋਇਆ ਸ਼ਾਰਟ ਵੀਡੀਓ ਦੇ ਵਿੱਚ ਦਿਖਾਈ ਦੇ ਰਿਹਾ ਪ੍ਰੋਡਿਊਸਰ। ਕਈ ਇੰਟਰਵਿਊ ਨੇ ਜਿਹੜੇ ਕਿ ਹਿੰਦੀ ਚੈਨਲਾਂ ਨੇ ਕਰੇ ਨੇ, ਹਿੰਦੀ ਚੈਨਲਾਂ ਦੀਆਂ ਜਿਹੜੀਆਂ ਵੀਡੀਓ ਨੇ ਸ਼ਾਰਟ ਬਣਾ ਬਣਾ ਕੇ ਲੋਕਾਂ ਨੇ ਪਾਈਆਂ ਹੋਈਆਂ ਨੇ ਕਿ ਇਹ ਬੰਦਾ ਸਭ ਕੁਝ ਛੱਡ ਕੇ ਅੱਜ ਜੰਗਲਾਂ ਦੇ ਵਿੱਚ ਭਗਤੀ ਕਰਨ ਆ ਗਿਆ। ਪਰ ਹੁਣ ਬਹੁਤ ਸਾਰੇ ਲੋਕ ਚੁਟਕੀ ਵੀ ਲੈ ਰਹੇ ਨੇ ਇਹਦੇ ਉੱਪਰ ਕਿ ਪ੍ਰੋਡਿਊਸਰ ਦੇ ਰੰਗਾਂ ਨੂੰ ਕੋਈ ਨਹੀਂ ਸਮਝ ਸਕਦਾ, ਕਿਉਂਕਿ ਇਹ ਬੰਦਾ ਇਹੋ ਜਿਹਾ ਕਹਿੰਦਾ ਕੁਝ ਹੋਰ ਹੈ, ਪਤਾ ਲੱਗਦਾ ਕਿ ਇਹ ਕੋਈ ਫਿਲਮ ਵਾਸਤੇ ਕਰ ਰਿਹਾ ਸੀ ਮੈਟਰ। ਪਰ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਜਿਹੜਾ ਹੁਣ ਇਹ ਜੰਗਲਾਂ ਦੇ ਵਿੱਚ ਬੈਠਿਆ ਜਾਂ ਫਿਰ ਸਾਧਾਂ ਦੇ ਨਾਲ ਭਗਤੀ ਕਰਦੇ ਦੀਆਂ ਵੀਡੀਓ ਆ ਰਹੀਆਂ ਨੇ, ਕਹਿੰਦੇ ਨੇ ਕਿ ਇਹ ਬਿਲਕੁਲ ਅਸਲੀ ਹੈ, ਇਸ ਦਾ ਸ਼ਾਰਟ ਫਿਲਮਾਂ ਦੇ ਨਾਲ ਕੋਈ ਵੀ ਲੈਣਾ ਦੇਣਾ ਨਹੀਂ। ਪਰ ਅਗਰ ਆਪਾਂ ਗੱਲ ਕਰਦੇ ਹਾਂ ਪ੍ਰੋਡਿਊਸਰ ਦਾ ਜਿਹੜਾ YouTube channel ਹੈ, ਉਸ ਦੇ ਉੱਪਰ ਜਿਹੜੇ ਠਰਕੀ ਬਾਬੇ ਦੇ ਉਹਨਾਂ ਦੇ ਪਾਰਟ ਬਣਾਏ ਹੋਏ ਨੇ, ਉਹ ਲਗਾਤਾਰ ਅਪਲੋਡ ਹੋ ਰਹੇ ਨੇ। ਹਲੇ 2 ਦਿਨ ਪਹਿਲਾਂ ਵੀ ਮੈਂ ਚੈੱਕ ਕਰ ਰਿਹਾ ਸੀ, 2 ਦਿਨ ਪਹਿਲਾਂ ਵੀ ਉਹਨਾਂ ਨੇ ਕੋਈ ਵੀਡੀਓ ਪਾਈ ਹੋਈ ਆ। ਪਰ ਇਹ ਪ੍ਰੋਡਿਊਸਰ ਦੇ ਨਾਲ ਜਿਹੜੇ ਬੰਦੇ ਰਹਿੰਦੇ ਨੇ, ਜਿਹੜੀ ਉਹਨਾਂ ਦੀ ਟੀਮ ਬਣਾਈ ਹੋਈ ਆ ਆਪਦੀ, ਕਹਿੰਦੇ ਨੇ ਕਿ ਉਹ ਅਪਲੋਡ ਕਰ ਰਹੇ ਨੇ। ਅਤੇ ਠਰਕੀ ਬਾਬੇ ਦੇ ਇਹਨਾਂ ਨੇ ਕਾਫੀ ਸਾਰੇ ਪਾਰਟ ਬਣਾ ਕੇ ਰੱਖ ਰੱਖੇ ਨੇ, ਉਹ ਇਹ ਇੱਕ ਇੱਕ ਕਰਕੇ ਅਪਲੋਡ ਕਰਦੇ ਰਹਿੰਦੇ ਨੇ, ਵਿਊ ਵੀ ਚੰਗੇ ਆ ਰਹੇ ਨੇ। ਪਰ ਮਿਲੀਅਨ ਦੇ ਵਿੱਚ ਇੰਸਟਾਗ੍ਰਾਮ ਦੇ ਉੱਪਰ ਵੀ ਉਹਨਾਂ ਦੇ ਜਿਹੜੇ ਹੈਗੇ ਨੇ ਫੋਲੋਅਰ ਨੇ। ਇੱਥੇ ਕੁਝ ਨਹੀਂ ਪਾ ਰਹੇ, ਇੱਥੇ ਕੋਈ ਵੀ ਅਪਡੇਟ ਨਹੀਂ ਹੈਗੀ। ਹੁਣ ਬਣਿਆ ਕਿਵੇਂ, ਆਖਰ ਹੋਇਆ ਕੀ, ਕਿਉਂ ਕਿ ਮਨ ਦੇ ਵਿੱਚ ਕੀ ਆਇਆ ਕਿ ਪ੍ਰੋਡਿਊਸਰ ਸਾਧਾਂ ਵਾਲੀ ਰਾਹ ਤੇ ਤੁਰ ਪਿਆ? ਕਹਿੰਦੇ ਨੇ ਕੁੰਭ ਮੇਲੇ 'ਚ ਗਿਆ ਸੀ ਪ੍ਰੋਡਿਊਸਰ, ਕੁੰਭ ਮੇਲੇ 'ਚ ਮੱਥਾ ਟੇਕਣ ਗਿਆ ਸੀ। ਜਿਵੇਂ ਬਹੁਤ ਸਾਰੇ ਲੋਕ ਆਪਣੇ punjab ਤੋਂ ਵੀ ਗਏ ਸੀ, ਪ੍ਰੋਡਿਊਸਰ ਵੀ ਜਾਂਦਾ ਉੱਥੇ ਮੱਥਾ ਟੇਕਣ ਵਾਸਤੇ। ਅਤੇ ਉੱਥੇ ਜਦੋਂ ਸਾਧੂਆਂ ਨੂੰ ਦੇਖਦਾ ਕੁੰਭ ਮੇਲੇ ਦੇ ਵਿੱਚ, ਤਾਂ ਉਹਦੇ ਮਨ ਦੇ ਵਿੱਚ ਸਾਧ ਬਣਨ ਦੀ ਇੱਛਾ ਜਿਹੜੀ ਉਹ ਉੱਠਣ ਲੱਗਦੀ ਹੈ ਕਿ ਮੈਂ ਵੀ ਸਭ ਕੁਝ ਛੱਡ ਕੇ, ਸਭ ਕੁਝ ਤਿਆਗ ਕਰਕੇ ਇਸੇ ਰਾਹ ਤੇ ਚੱਲ ਪਾਂ। ਉੱਥੇ ਕਈ ਸਾਧੂਆਂ ਦੇ ਨਾਲ ਉਸਦੇ ਲਿੰਕ ਹੋ ਜਾਂਦੇ ਨੇ, ਵਧੀਆ ਬਣ ਜਾਂਦੀ ਹੈ। ਕਈ ਆਪਾਂ ਨੇ ਦੇਖਿਆ ਕਿ ਲਿਹਾਜ਼ ਪੈ ਜਾਂਦੀ ਹੈ, ਜਿਹੜੇ ਸਾਫ਼ ਦਿਲ ਦੇ ਬੰਦੇ ਹੁੰਦੇ ਨੇ ਉਹਨਾਂ ਦੀ। ਅਕਸਰ ਆਪਾਂ ਨੇ ਦੇਖਿਆ ਜਿਹੜੇ ਮਹੰਤ ਹੁੰਦੇ ਨੇ ਜਾਂ ਫਿਰ ਕੋਈ ਚੰਗੇ ਸਾਧੂ ਹੋਣ, ਉਹਨਾਂ ਦੇ ਨਾਲ ਲਿਹਾਜ਼ ਪੈ ਜਾਂਦੀ ਹੈ, ਬਣ ਜਾਂਦੀ ਹੈ। ਇਸੇ ਤਰ੍ਹਾਂ ਪ੍ਰੋਡਿਊਸਰ ਦੀ ਵੀ ਉੱਥੇ ਸਾਧਾਂ ਦੇ ਨਾਲ ਲਿਹਾਜ਼ ਪਈ ਅਤੇ ਉਹਨਾਂ ਦੇ ਵਿੱਚੋਂ ਹੀ ਕੁਝ ਸਾਧੂਆਂ ਦੇ ਨਾਲ ਹੋਏ, ਸਾਰਾ ਕੁਝ ਛੱਡ ਕੇ ਉਹਨਾਂ ਨਾਲ ਵੀ ਵਗ ਗਿਆ ਚਿੱਤਰਕੂਟ ਦੇ ਜੰਗਲਾਂ 'ਚ। ਚਿੱਤਰਕੂਟ ਦੇ ਜਿਹੜੇ ਜੰਗਲ ਨੇ, ਕਹਿੰਦੇ ਨੇ ਕਿ ਐਮਪੀ ਅਤੇ ਯੂਪੀ ਦੇ ਵਿਚਾਲੇ ਜੇ ਪੈ ਜਾਂਦੇ ਨੇ। ਇੱਕ ਵੀਡੀਓ ਦੇ ਵਿੱਚ ਪ੍ਰੋਡਿਊਸਰ ਨੇ ਲੋਕੇਸ਼ਨ ਵੀ ਦੱਸੀ ਹੈ ਇਹ। ਪਰ ਹੁਣ ਲੋਕ ਨਹੀਂ ਮੰਨਦੇ, ਲੋਕ ਕਹਿੰਦੇ ਨਹੀਂ, ਕਹਿੰਦੇ ਮੱਘਰ ਬੱਖੀ ਪਾੜ ਆ, ਸਾਧ ਨਹੀਂ ਬਣ ਸਕਦਾ, ਕਿਉਂਕਿ ਲੋਕ ਬੇਸਬਰੀ ਦੇ ਨਾਲ ਉਡੀਕ ਕਰਦੇ ਰਹਿੰਦੇ ਨੇ ਕਿ ਮੱਘਰ ਦੀ ਕਦੋਂ ਕੋਈ ਫਿਲਮ ਆਊਗੀ, ਕਦੋਂ ਉਹਦੀਆਂ ਟੀਚਰਾਂ ਨੇ ਜਿਹੜੀਆਂ ਉਹ ਸਾਨੂੰ ਸੁਣਨ ਨੂੰ ਮਿਲਣਗੀਆਂ। ਪਤਾ ਨਹੀਂ ਹੁਣ ਪ੍ਰੋਡਿਊਸਰ ਅੱਗੇ ਕੋਈ ਫਿਲਮਾਂ ਕਰੂਗਾ ਜਾਂ ਨਾ, ਪਰ ਇਹ ਇੱਕ ਸਹੀ ਖਬਰ ਹੈ ਕਿ ਪ੍ਰੋਡਿਊਸਰ ਸਾਧ ਜ਼ਰੂਰ ਬਣ ਗਿਆ ਫਿਲਹਾਲ। ਅੱਗੇ ਜਾ ਕੇ ਉਹਦਾ ਮੂਡ ਭਾਈ ਚੇਂਜ ਹੋ ਜੇ, ਕਹਿ ਨਹੀਂ ਸਕਦੇ, ਕਿਉਂਕਿ ਪ੍ਰੋਡਿਊਸਰ DXX ਨਾਮ ਹੈ ਮੁੰਡੇ ਦਾ। ਪਰ ਫਿਲਹਾਲ ਦੀ ਖਬਰ ਇਹ ਆ ਕਿ ਉਹ ਸਾਧ ਬਣ ਗਿਆ। ਕੁਝ ਕੁ ਲੋਕ ਕਹਿੰਦੇ ਨੇ ਕਿ 2-3 ਮਹੀਨਿਆਂ ਵਾਸਤੇ ਗਿਆ ਸਾਧਾਂ ਕੋਲੇ, ਕਈ ਲੋਕ ਕਹਿੰਦੇ ਨੇ ਪਰਮਾਨੈਂਟ ਵਗ ਗਿਆ ਸਾਧਾਂ ਲਵੇ। ਹੁਣ ਇਹ ਤਾਂ ਪ੍ਰੋਡਿਊਸਰ ਹੀ ਦੱਸ ਸਕਦਾ, ਗੱਲ ਨਹੀਂ ਹੋ ਪਾਈ ਪ੍ਰੋਡਿਊਸਰ ਦੇ ਨਾਲ ਕਿ ਪੂਰਾ ਸੱਚ ਹੈ ਕੀ। ਤਾਂ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਕਿ ਪ੍ਰੋਡਿਊਸਰ ਛੱਡ ਕੇ ਸਾਰਾ ਕੁਝ ਬਣ ਸਕਦਾ? ਕਿਉਂਕਿ ਇੰਟਰਨੈਟ ਦੇ ਉੱਪਰ ਕੈਰੀਅਰ ਬਣਾਉਣ ਵਾਸਤੇ, YouTube ਹੋਵੇ, Facebook ਹੋਵੇ, Instagram ਹੋਵੇ, ਕੈਰੀਅਰ ਬਣਾਉਣ ਵਾਸਤੇ ਲੋਕ ਕੀ ਕੁਝ ਕਰ ਲੈਂਦੇ ਨੇ। ਆਪਾਂ ਨੇ ਦੇਖਿਆ ਕਿ ਆਪਣੀ ਫੈਮਿਲੀ ਦੇ ਨਾਲ ਬਣਾ ਬਣਾ ਕੇ ਵੀਡੀਓ ਪਾਉਂਦੇ ਨੇ, ਜਾਂ ਕੁੜੀਆਂ ਹੋਣ ਨੱਚ ਟੱਪ ਕੇ ਵੀਡੀਓ ਪਾਉਂਦੀਆਂ ਨੇ। ਪ੍ਰੋਡਿਊਸਰ ਇੱਕ ਬਣਿਆ ਬਣਾਇਆ ਕੈਰੀਅਰ, ਕਈ ਸਾਲਾਂ ਦੀ ਮਿਹਨਤ ਛੱਡ ਕੇ, ਸਭ ਕੁਝ ਤਿਆਗ ਕੇ ਜੰਗਲਾਂ 'ਚ ਜਾ ਕੇ ਭਗਤੀ ਕਰਨ ਲੱਗ ਗਿਆ। ਬਹੁਤ ਵੱਡੀ ਗੱਲ ਹੈ।